ਅੱਜ ਆਪਾਂ ਇੱਕ ਇਹੋ ਜੀ ਜਗ੍ਹਾ ਤੇ ਖੜੇ ਆ, ਤੁਸੀਂ ਪਹਿਲਾਂ ਜਗ੍ਹਾ ਤੇ ਨਿਗਾਹ ਮਾਰ ਲਓ। ਆਪਾਂ ਖੜੇ ਆ Vishal Nursery Moonak ਦੇ ਅੰਦਰ। ਜੋ ਚੀਜ਼ ਆਪਣੇ ਨਾ ਜੀਵਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਮਤਲਬ ਕਿ ਪੇੜ ਪੌਦੇ ਤੇ ਬ੍ਰਿਕਸ਼, ਤੇ ਆਪਣੇ ਘਰੇ ਇਹ ਇੱਕ ਦੋ ਜ਼ਰੂਰ ਲਾਣੇ ਚਾਹੀਦੇ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਠੀਕ ਹੈ, ਤੇ ਆਪਾਂ ਨੂੰ ਇਹ ਦੱਸੋ ਵੀ ਆਪਣੇ ਕੋਲੇ ਜਿਹੜੇ ਵੀ ਆ ਪੇੜ ਪੌਦੇ ਆ, ਜੋ ਵੀ ਆ ਫਲਾਵਰ ਵਾਲੇ, ਸਜਾਵਟ ਵਾਲੇ, ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੇ ਆ?
ਇਹ ਜੋ ਫਲਾਵਰ ਵਾਲੇ ਨੇ ਓਨਲੀ ਵੀਹ ਰੁਪਏ ਤੋਂ ਸਟਾਰਟਿੰਗ ਹੈ ਜੀ, ਜੋ ਡੈਕੋਰੇਸ਼ਨ ਵਾਲੇ ਓਨਲੀ ਤੀਹ ਰੁਪਏ ਤੋਂ ਸਟਾਰਟਿੰਗ ਹੈ।
ਤੇ ਆਪਣੇ ਤੋਂ ਵੱਧ ਤੋਂ ਵੱਧ ਕਿੰਨੇ ਕੁ ਰੁਪਏ ਦਾ ਹੈ?
ਵੱਧ ਤੋਂ ਵੱਧ ਜਿੰਨਾ ਮਰਜ਼ੀ ਲੈ ਸਕਦੇ ਹੋ, ਜਿਵੇਂ ਪੰਜ ਹਜ਼ਾਰ, ਦਸ ਹਜ਼ਾਰ ਤੱਕ ਲੈ ਸਕਦੇ ਹੋ ਜੀ ਤੁਸੀਂ।
ਆ ਠੀਕ ਹੈ। ਤੇ ਇਸ ਤੋਂ ਇਲਾਵਾ ਆਪਣੇ ਜੇ ਕੋਈ ਘਰੇ ਬੈਠਾ ਮੰਗਵਾਉਣਾ ਚਾਹਵੇ ਆਪਣੇ ਮੂਣਕ ਏਰੀਏ ਦੇ ਵੀਹ ਤੀਹ ਕਿਲੋਮੀਟਰ ਦੇ ਏਰੀਏ 'ਚ, ਉਹਦੇ ਵਾਸਤੇ ਕੀ ਪ੍ਰਬੰਧ ਹੈ?
ਇਹ ਆਪਣੀ ਹੋਮ ਡਿਲੀਵਰੀ ਹੁੰਦੀ ਹੈ, ਜਿਵੇਂ ਉਸ ਦੇਖ ਸਕਦੇ ਹੋ ਟਰੈਕਟਰ ਹੈ ਤੇ ਇੱਕ ਉਧਰ ਗੱਡੀ ਖੜੀ ਖੜੀ ਹੈ।
ਅੱਛਾ ਅੱਛਾ, ਤੇ ਆਪਣੇ ਮੂਣਕ ਏਰੀਏ ਦੇ ਅੰਦਰ ਗੱਡੀ ਚੱਲਦੀ ਹੈ
ਆਪਣੀ ਚਾਰ ਪੰਜ ਗੱਡੀ, ਹਾਂਜੀ, ਚਾਰ ਪੰਜ ਗੱਡੀਆਂ ਚੱਲਦੀ ਹੈ।
ਤੇ ਇੱਥੋਂ ਤੀਹ ਚਾਲੀ ਕਿਲੋਮੀਟਰ ਦੇ ਏਰੀਏ ਦੇ ਅੰਦਰ।
ਹਾਂਜੀ ਹਾਂਜੀ
ਲੈ ਬਾਈ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਬਾਕੀ ਮੂਣਕ ਏਰੀਏ ਦੇ ਅੰਦਰ ਬਾਈਆਂ ਦੀ ਗੱਡੀਆਂ ਚੱਲਦੀਆਂ ਤੀਹ ਚਾਲੀ ਕਿਲੋਮੀਟਰ ਦੇ ਏਰੀਏ 'ਚ। ਅਗਰ ਕਿਸੇ ਨੇ ਵੀ ਘਰੇ ਪੇੜ ਪੌਦੇ ਲਵਾਣੇ ਆ ਤਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਤੇ ਇੱਕ ਪਾਰਕ ਦੀ ਕੀ ਸੁਵਿਧਾ ਆਪਣੇ ਕੋਲੇ ਕਹਿ ਰਹੇ ਹੋ, ਤੇ ਜਿਵੇਂ ਕੋਈ ਪੱਕਾ ਹੋਵੇ, ਕੱਚਾ ਹੋਵੇ, ਉਹਦਾ ਕੀ ਹੈ ਜੀ?
ਹਾਂਜੀ ਹਾਂਜੀ। ਜੇ ਪਾਰਕ ਬਣਵਾਉਣਾ, ਜਿਵੇਂ ਆਪਣੇ ਘਰੇ ਕੱਚਾ ਨਹੀਂ ਹੈਗਾ, ਪੱਕਾ ਪੱਕਾ ਹੈ, ਤਾਂ ਆਪਾਂ ਪੱਕੇ ਤੋਂ ਵੀ ਆਪਾਂ ਪਾਰਕ ਬਣਾ ਸਕਦੇ ਹਾਂ। ਜ- ਛੱਤ ਤੇ ਬਣਵਾਉਣਾ, ਛੱਤ ਤੇ ਵੀ ਪਾਰਕ ਬਣਾ ਸਕਦੇ ਹਾਂ ਗ੍ਰੀਨ ਗਰਾਸ ਲਗਾ ਕੇ ਆਪਾਂ।
ਅੱਛਾ, ਆਪਣੇ ਕੋਲੇ ਉਸ ਦਾ ਵੀ ਪ੍ਰਬੰਧ ਹੈ।
ਹਾਂਜੀ, ਉਸ ਦਾ ਵੀ ਪ੍ਰਬੰਧ ਹੈ।
ਇਸ ਤੋਂ ਇਲਾਵਾ ਆਪਣੇ ਕੋਲੇ ਧੁੱਪ ਵਾਲੇ, ਛਾਂ ਵਾਲੇ, ਹਰੇਕ ਤਰ੍ਹਾਂ ਦੇ ਪੇੜ ਪੌਦੇ ਨੇ।
ਹਰੇਕ ਤਰ੍ਹਾਂ ਦੇ ਬੂਟੇ ਨੇ ਜੀ।
ਤੇ ਬਾਕੀ ਬਾਈ ਨਿਗਾਹ ਮਰਵਾ ਦੇ ਤੇ ਬਾਈ ਕੋਲੇ ਵਿਜ਼ਿਟ ਜ਼ਰੂਰ ਕਰਿਓ। ਆਪਾਂ ਮੂਣਕ ਸ਼ਹਿਰ ਵਿਸ਼ਾਲ ਨਰਸਰੀ 'ਚ ਖੜੇ ਆ, ਬਿਲਕੁਲ ਮੂਣਕ ਕੋਰਟ ਦੇ ਗੇਟ ਦੇ ਬਿਲਕੁਲ ਸਾਹਮਣੇ ਗੇਟ ਹੈ। ਮੂਣਕ ਏਰੀਆ ਵਾਲੇ ਜ਼ਰੂਰ ਵਿਜ਼ਿਟ ਕਰਿਓ। ਤੇ ਬਾਈ ਹੱਥ ਜੋੜ ਕੇ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਆਪਣੇ ਘਰ ਦੇ ਅੰਦਰ ਸਾਰੇ ਜਣੇ ਇੱਕ ਨਹੀਂ, ਦੋ ਨਹੀਂ, ਘੱਟ ਤੋਂ ਘੱਟ ਚਾਰ ਤੋਂ ਪੰਜ ਪੌਦੇ ਵੀ ਇਹਦੇ ਵਿੱਚ ਜ਼ਰੂਰ ਲਾਓ ਗਮਲਿਆਂ ਵਗੈਰਾ ਦੇ ਵਿੱਚ, ਪਲਾਸਟਿਕ ਦੇ, ਪੱਥਰ ਦੇ, ਇਹ ਵੀ ਚਾਰ ਚੀਜ਼ ਮਿਲਦੀ ਹੈ ਇਹਨਾਂ ਕੋਲੇ। ਇੱਕ ਵਾਰ ਬਾਈਆਂ ਕੋਲੇ ਵਿਜ਼ਿਟ ਵੀ ਜ਼ਰੂਰ ਕਰੋ।